ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਪਹੁੰਚੇ ਹਾਂ ਮੋੜ ਆਟੋ ਡੀਲ ਮੇਲਾ, ਨੇੜੇ ਪੁਰਾਣੀ ਗਊਸ਼ਾਲਾ ਤਪਾ ਮੰਡੀ। ਦੀਵਾਲੀ ਨੂੰ ਮੁੱਖ ਰੱਖਦੇ ਹਾਂ, ਬਹੁਤ ਹੀ ਪਿਆਰੇ ਪਿਆਰੇ ਗਿਫਟ ਦੇਣ ਲੱਗੇ। ਆਓ ਤੁਹਾਨੂੰ ਜਾਣਕਾਰੀ ਦਿਵਾਉਂਦੇ ਆ ਦੁਕਾਨ ਦੇ ਓਨਰ ਤੋਂ। ਜਲਦੀ ਤੋਂ ਜਲਦੀ ਪਹੁੰਚੋ ਇਹਨਾਂ ਤੱਕ, ਇਹ ਤੁਹਾਡੀ ਉਡੀਕ ਦੇ ਵਿੱਚ ਬੈਠੇ ਨੇ। ਆਓ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਫੇਸਬੁੱਕ ਫੈਮਿਲੀ ਤੁਹਾਨੂੰ ਸਾਰੀ ਵੇਖ ਰਹੀ ਹੈ ਵੀ ਤੁਹਾਡੀ ਦੁਕਾਨ ਦੇ ਉੱਪਰ ਕਿਹੜੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਦਰਸ਼ਕਾਂ ਨੂੰ ਪਿਆਰੀਆਂ ਲੱਗਣ, ਉਹਨਾਂ ਦੇ ਲਈ ਪਿਆਰੇ ਗਿਫਟ, ਉਹਨਾਂ ਦੇ ਲਈ ਪਿਆਰੇ ਰੇਟ, ਉਹਨਾਂ ਬਾਰੇ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ, ਜਿਵੇਂ ਕਿ ਅਸੀਂ ਹਰ ਸਾਲ ਇਹ ਮੇਲਾ ਦੀਵਾਲੀ ਤੇ ਲਾਉਣੀ ਰਹਿੰਦੇ ਆ ਜੀ, ਇਸ ਵਾਰ ਵੀ ਅਸੀਂ ਮੇਲਾ ਲਾਇਆ ਹੈਗਾ।
ਓਕੇ ਜੀ। ਜੀ।
ਤੇ ਮੋਟਰਸਾਈਕਲ ਸਾਡੇ ਕੋਲੇ ਬਿਲਕੁਲ ਨਵੀਂ ਕੰਡੀਸ਼ਨ ਦੇ ਮੋਟਰਸਾਈਕਲ, ਹਰ ਦੀਵਾਲੀ ਤੇ ਨਾਲ ਮੋਟਰਸਾਈਕਲ ਦੇ ਨਾਲ ਗਿਫਟ ਵੀ ਲਾਉਣੇ ਆ।
ਹੁੰਦੇ ਆ ਜੀ।
ਇਸ ਵਾਰ ਵੀ ਅਸੀਂ ਗਿਫਟ ਲਾਏ ਆ।
ਜੇ ਕੋਈ ਇਧਰੋਂ ਤਾਜੋ ਪਿੰਡ ਬੰਨੀਓ ਆਵੇ, ਕੋਈ ਢਿਲਵਾ ਬੰਨੀਓ ਆਵੇ, ਕੋਈ ਦਰਾਜ ਤੋਂ ਆਵੇ, ਕੋਈ ਜੇਠੂਕਿਆ ਤੋਂ ਆਵੇ, ਤਾਂ ਉਹ ਤੁਹਾਡੇ ਤੱਕ ਸੌਖਾ ਪਹੁੰਚੇ।
ਹਾਂਜੀ ਹਾਂਜੀ ਹਾਂਜੀ।
ਸਾਡੇ ਦਰਸ਼ਕਾਂ ਨੂੰ ਲੋਕੇਸ਼ਨ ਬਾਰੇ ਜਾਣਕਾਰੀ ਦਿਓ।
ਲੋਕੇਸ਼ਨ ਆਪਣੀ ਹੈਗੀ ਹੈ ਜੀ, ਇਹ ਢਿਲਵਾਂ ਰੋਡ ਪੈਂਦਾ ਜੀ, ਨੇੜੇ ਆਪਣੇ ਬਿਲਕੁਲ ਆਹ ਨੇੜੇ ਪੁਰਾਣੀ ਗਊਸ਼ਾਲਾ, ਇੱਧਰ ਨਾਲ ਡੀਜ਼ਲ ਪੰਪ, ਮੋੜ ਆਟੋ ਡੀਲ, ਤਪਾ ਮੰਡੀ, ਹਾਂਜੀ, ਜ਼ਿਲ੍ਹਾ ਬਰਨਾਲਾ।
ਜੀ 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 ਜੀ।
ਇਹ ਆਪਣਾ ਐਡਰੈਸ।
ਸੋ ਦੋਸਤੋ, ਐਡਰੈਸ ਨੋਟ ਕਰ ਲਿਓ, ਜਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ।
ਅਤੇ
ਜਿਹੜੇ ਲੋਕ ਵੀਡੀਓ ਸ਼ੇਅਰ ਕਰਕੇ ਆਉਣਗੇ ਉਹਨਾਂ ਦੇ ਲਈ ਖਾਸ ਬੰਪਰ ਰੱਖਿਆ ਗਿਆ ਹੈ। ਆਓ ਵੀਰ ਜੀ ਤੋਂ ਪੁੱਛਦੇ ਆ ਕਿਹੜੇ ਕਿਹੜੇ ਗਿਫਟ ਗਾਹਕਾਂ ਲਈ ਨੇ। ਹਾਂਜੀ,
ਹਰੇਕ ਮੋਟਰਸਾਈਕਲ ਮਗਰ ਤਿੰਨ ਤਿੰਨ ਹਜ਼ਾਰ ਰੁਪਏ ਰੇਟ ਪੁਰਾਣੇ ਮਗਰ ਵੀ ਘੱਟ ਕੀਤਾ ਜੀ।
ਠੀਕ ਹੈ ਜੀ।
ਜਿਵੇਂ ਕਿ ਜੀਐਸਟੀ ਘਟਿਆ ਤਾਂ ਨਾਲ ਪੁਰਾਣਿਆਂ ਦਾ ਰੇਟ ਵੀ ਡਾਊਨ ਕੀਤਾ ਜੀ।
ਰੇਟ ਵੀ ਘਟਿਆ।
ਹਾਂਜੀ, ਇੰਜਣ ਦੀ ਸਾਡੀ ਫੁੱਲ ਗਾਰੰਟੀ ਹੋਣੀ ਆ ਤੇ ਨਾਲ ਦੀਵਾਲੀ ਤੇ ਅਸੀਂ ਨਾਲ ਗਿਫਟ ਦੇ ਰਹੇ ਹਾਂ।
ਠੀਕ ਹੈ ਜੀ।
ਹਰੇਕ ਮੋਟਰਸਾਈਕਲ ਦੇ ਨਾਲ ਅਸੀਂ ਗਿਫਟ ਰੱਖੇ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਕਿ ਏਅਰਪੋਡ ਦੇ ਨਾਲ ਸਮਾਰਟ ਵਾਚ ਕੰਬੋ ਪੈਕ ਹੈ, ਉਹ ਪੂਰਾ ਦੇ ਦੇਣਾ ਅਸੀਂ।
ਠੀਕ ਹੈ ਜੀ। ਜੀ ਜੀ।
ਜਿਹੜਾ ਗਿਫਟ ਹੈਗਾ ਉਹ ਦੇ ਦੇਣਾ ਜੀ।
ਕੰਬੋ ਜੀ। ਠੀਕ ਹੈ ਜੀ।
ਹੈੱਡਫੋਨ ਜਿਹੜੇ ਹੈਗੇ ਆ ਉਹ ਦੇ ਦੇਣੇ ਆ, ਬਲੂਟੁੱਥ ਸਪੀਕਰ ਹੈ ਜਾਂ ਡਬਲ ਬੈੱਡ ਦੀ ਰਜਾਈ ਆ ਜਿਹੜੀ ਫਾਈਬਰ ਵਾਲੀ ਰਜਾਈ, ਬਹੁਤ ਵਧੀਆ ਰਜਾਈ, ਅਸੀਂ ਉਹ ਦੇ ਦੇਣੀ ਆ।
ਜੀ ਠੀਕ ਹੈ। ਠੀਕ ਹੈ ਜੀ। ਠੀਕ
ਤੇ ਬਾਕੀ ਅਸੀਂ ਤਿੰਨ ਸਰਵਿਸਾਂ ਵੀ ਫ੍ਰੀ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਸਾਰੇ ਮੋਟਰਸਾਈਕਲਾਂ ਦੀ ਆਪਣੀ ਇੰਜਨ ਦੀ ਗਾਰੰਟੀ ਹੋਣੀ ਆ, ਤਿੰਨ ਸਰਵਿਸਾਂ ਫ੍ਰੀ ਦੇਣੀਆਂ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਕੀ ਸਪੈਸ਼ਲ ਗਿਫਟ ਕੀ ਰੱਖਿਆ ਤੁਸੀਂ?
ਉਹਦੇ ਲਈ ਅਸੀਂ ਬਲੂਟੁੱਥ ਸਪੀਕਰ ਜਿਹੜਾ ਗਿਫਟ ਰੱਖਿਆ ਜੀ। ਹਾਂਜੀ।
ਓਕੇ, ਭਾਈ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਇਹਨਾਂ ਕੋਲੇ ਕਿਹੜੇ ਕਿਹੜੇ ਤੁਹਾਡੇ ਲਈ ਗਿਫਟ ਨੇ। ਹੁਣ ਤੁਹਾਡੀ ਉਡੀਕ ਦੀ ਲੋੜ ਹੈ ਵੀ ਕਦੋਂ ਤੱਕ ਤੁਸੀਂ ਆਉਨੇ ਹੋ। ਜਿਹੜਾ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਆਊਗਾ, ਉਹਦੇ ਲਈ ਵੀਰ ਜੀ ਵੱਲੋਂ ਸਪੈਸ਼ਲ ਗਿਫਟ ਦਿੱਤੇ ਜਾਣਗੇ। ਆਓ, ਇਹ ਤੁਹਾਡੀ ਉਡੀਕ ਦੇ ਵਿੱਚ ਬੈਠੇ ਨੇ। ਆਟੋ ਡੀਲ ਸੇਲ ਮੇਲਾ, ਨੇੜੇ ਪੁਰਾਣੀ ਗਊਸ਼ਾਲਾ ਤਪਾ ਮੰਡੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਜਰੂਰ ਪਹੁੰਚਿਓ। ਤੁਹਾਨੂੰ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।